ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਮਾਨਸਾ ਸਿੱਧੂ ਫਾਰਮ ਟਰੈਕ ਵਾਲਿਆਂ ਕੋਲੇ। ਸੋ ਬਾਈ ਹੁਸਨਪ੍ਰੀਤ ਸਿੰਘ ਨੇ ਜਿਹੜੇ ਕੰਪਨੀ ਦੇ ਚੇਅਰਮੈਨ ਨੇ ਜਿਹੜੇ ਇੱਥੋਂ ਦੇ ਫਾਰਮ ਟਰੈਕ ਏਜੰਸੀ ਦੇ, ਇਹ ਆਪਾਂ ਨੂੰ ਜਿਹੜੇ ਟਰੈਕਟਰਾਂ ਦੀ ਜਾਣਕਾਰੀ ਦੇਣਗੇ। ਇੱਧਰ ਫਾਰਮ ਟਰੈਕਾਂ ਦਾ ECRT ਆ ਜਿਹੜਾ ਤੇ EPI ਦੇ ਵਿੱਚ ਕੰਪੈਰੀਜ਼ਨ ਦੱਸਣਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਵੀਰੇ?
ਠੀਕ ਹੈ ਜੀ, ਵਧੀਆ। ਸੋ
ਵੀਰੇ, ਜਿਹੜਾ ਇਹ ਆ ਗਿਆ ਆਪਣਾ CRT 6055, ਇਹ ਪਾਵਰ ਮੈਕਸ ਆ ਗਿਆ।
ਹਾਂਜੀ, ਠੀਕ ਆ ਬਾਈ ਜੀ।
ਠੀਕ ਹੈ, ਇਹ CRT ਹੈਗਾ ਤੇ ਇਹ 60 HP ਹੋਊ ਕਾਪੀ ਤੇ।
ਠੀਕ ਆ ਬਾਈ ਜੀ।
ਇਹ ਉਹ ਵੀ 60 HP, copy ਤੇ ਵੀ 60 HP। ਜਿਹੜੀ ਇਹਦੀ ਟੈਂਕੀ ਆ ਗਈ, ਇੱਕ ਤਾਂ ਇਹਦੀ ਟੈਂਕੀ ਪਲਾਸਟਿਕ ਦੀ ਆ ਗਈ,
ਡੀਜ਼ਲ ਵਾਲਾ ਟੈਂਕ ਜਿਹੜਾ, ਡੀਜ਼ਲ ਟੈਂਕ ਪਲਾਸਟਿਕ।
ਡੀਜ਼ਲ ਵਾਲਾ ਟੈਂਕ, ਹਾਂ, ਇਹ ਪਲਾਸਟਿਕ ਆ ਗਿਆ। ਠੀਕ ਹੈ, 4 ਸਪੀਡ ਹੈ ਇਹ ਟਰੈਕਟਰ।
ਹਾਂਜੀ ਜੀ।
ਤੇ ਜਿਹੜੇ ਮੰਨ ਲਓ ਇਹ ਤਿੰਨ ਮੋਡ ਹੁੰਦੇ ਨੇ, ਇੱਕ ਤਾਂ ਇਹ 50 HP ਹੁੰਦਾ ਹੈਗਾ, 55 HP, 60 HP। ਜਿਵੇਂ ਇੱਧਰ ਪਰਲੇ ਪਾਸੋਂ ਦਿਖਾਉਣਾ ਮੈਂ ਸਾਰਾ ਜਾ ਕੇ, ਆਹ ਦੇਖੀਏ, ਆਹ ਦੇਖੋ, 2 ਮਿੰਟ।
ਇੱਧਰ ਇੱਧਰ ਲਿਖਿਆ ਹੋਇਆ multi drive mode.
Multi drive mode, boost, normal, eco. ਠੀਕ ਹੈ, ਤਿੰਨ ਮੋਡ ਨੇ ਇਹਦੇ। ਜੇ ਆਪਾਂ ਉਸ ਤੋਂ ਬਾਅਦ ਇਹਦੀ ਲਿਫਟ ਕਪੈਸਿਟੀ ਹੈ, ਇਹਦੀ ਲਿਫਟ ਕਪੈਸਿਟੀ 2500 ਬਈ, 2500 ਲਿਫਟ ਬਿਨਾਂ ਜੈਕ ਤੋਂ ਮੰਨ ਲਓ।
2500 ਹੀ ਲਿਫਟ ਕਪੈਸਿਟੀ ਹੈ।
ਆਹ ਦੇਖੋ, EPI ਹਿੱਸਾ ਆ ਗਿਆ, ਇਹ EPI ਹਿੱਸਾ ਆ ਗਿਆ।
ਠੀਕ ਆ ਬਾਈ।
5 ਸਾਲ ਦੀ ਵਾਰੰਟੀ ਹੈ ਇਹਦੀ।
ਠੀਕ ਆ ਬਾਈ ਜੀ।
ਠੀਕ ਹੈ, 1 ਸਾਲ ਦੀ ਸਾਰੇ ਦੀ ਬੰਪਰ ਤੋਂ ਲੈ ਕੇ ਫੱਟੀ ਤੱਕ, 4 ਸਾਲ ਦੀ ਇੰਜਨ ਗੇਅਰ ਲਿਫਟ ਦੀ ਹੈ।
4 ਸਾਲ ਇੰਜਨ ਗੇਅਰ ਲਿਫਟ।
ਹਾਂਜੀ,
ਤੇ ਇੱਕ ਬਾਈ ਜਿਹੜਾ ਤੁਸੀਂ ਉਹ ਦੱਸਿਆ ਬੂਸਟ, ਨਾਰਮਲ ਤੇ ਇੱਕ, ਉਹਦਾ ਕੀ ਮਤਲਬ ਹੈਗਾ?
ਉਹ ਤਾਂ ਜੇ ਆਪਾਂ ਮੰਨ ਲਓ ਨਾਰਮਲ ਆ, ਜਿਵੇਂ ਝੋਨਾ ਢੋਣਾ ਜਾਂ ਕਣਕ ਢੋਣੀ ਹੈ, ਤਾਂ ਉਹਨੂੰ ਨਾਰਮਲ ਕਰ ਲਓ।
ਹੂੰ ਹੂੰ ਠੀਕ ਆ ਬਾਈ।
ਮੰਨ ਲਓ ਇਹ 50 HP ਰਹਿ ਜਾਊਗਾ ਵੀ ਤੇਲ ਵੀ ਘੱਟ ਖਾਊਗਾ।
ਠੀਕ ਆ। ਤੇਲ ਜਿਹੜੀ,
ਜੇ ਥੋੜਾ ਜਿਹਾ ਆਪਾਂ ਜ਼ੋਰ ਦਾ ਕੰਮ ਕਰਨਾ, 55 HP ਕਰ ਲਓ।
ਠੀਕ ਆ।
ਠੀਕ ਹੈ ਜੀ, ਇਕੋ ਨਾਰਮਲ, ਪਹਿਲਾਂ ਇਕੋ ਤੇ ਰੱਖ ਲਓ, ਨਾਰਮਲ ਰੱਖ ਲਓ। ਜੇ ਬੂਸਟ ਤੇ ਜਿਵੇਂ ਆਪਾਂ ਸੁਪਰ ਸੀਡਰ ਲਾਉਣਾ, ਤੂੜੀ ਵਾਲੀ ਮਸ਼ੀਨ ਲਾਉਣੀ ਹੈ, ਆਪਾਂ ਨੂੰ ਜ਼ਿਆਦਾ ਲੋੜ ਆ ਵੀ 60 HP ਤੱਕ, ਤਾਂ ਉਹਨੂੰ 60 HP ਕਰ ਲਓ।
ਇਕੋ ਤੇ ਯਾਨੀ ਕਿ 50 HP ਚੱਲਦਾ, ਨਾਰਮਲ ਤੇ ਜਿਹੜਾ 55 ਤੇ ਬੂਸਟ ਤੇ 60 ਹੋ ਜਾਂਦਾਗਾ।
55, ਹਾਂਜੀ, ਇਹਦੇ ਬੂਸਟ ਤੇ 60 60।
ਠੀਕ ਆ ਬਾਈ।
ਹਾਂਜੀ,
ਤੇ ਇਹਦੀ ਜਿਹੜੀ ਤੇਲ ਦੀ ਜਿਹੜੀ ਖਪਤ ਹੈਗੀ, ਉਹਦੇ ਹਿਸਾਬ ਨਾਲ ਜਿਹੜੀ ਘਟਦੀ ਵੱਧਦੀ ਹੈਗੀ।
ਹਾਂ, ਤੇਲ ਦੀ ਉਸ ਹਿਸਾਬ ਨਾਲ ਜੀ।
ਠੀਕ ਆ। ਇੱਕ ਇਹਦੇ ਬਾਈ ਆਹ ਦਿੱਤੇ ਹੋਏ ਨੇ ਹਨਾ ਗੇਅਰ, ਆਹ ਤਾਂ ਹਾਈ ਲੋ ਵਾਲਾ ਆ ਗਿਆ ਜਿਵੇਂ, ਤੇ ਇੱਕ ਜਿਹੜਾ ਹੋਰ ਦਿੱਤਾ ਹੋਇਆ ਇਹਦੇ, ਇਹ ਕਾਹਦੇ ਵਾਸਤੇ ਆ?
ਇਹ ਤਾਂ ਹਾਈ ਲੋ ਆ ਗਿਆ, ਇਹ ਝੋਟਾ ਗੇਅਰ ਆ ਗਿਆ।
ਅੱਛਾ।
ਹਾਂ, ਇਹ ਮੰਨ ਲਓ ਆਪਾਂ ਸੁਪਰ ਸੀਡਰ ਤੇ ਲਾਉਣਾ, ਇਹਦਾ ਤੋਰਾ 1.2 ਹੋ ਜਾਂਦਾ। ਮੰਨ ਲਓ ਪੂਰੇ ਜਿਹੜੀ ਜਿਵੇਂ ਅੱਗ ਬਿਨਾਂ ਲਾ ਕੇ ਲਾਏ ਤੋਂ ਆਪਾਂ ਪਰਾਲੀ 'ਚ ਜੇ ਬੀਜਣਾਗਾ ਤਾਂ ਸਹੀ ਬੀਜਦਾ।
ਹੂੰ ਹੂੰ ਮਤਲਬ ਜਿਹੜਾ ਆਪਾਂ ਬਿਨਾਂ ਪਰਾਲੀ ਨੂੰ ਵਿੱਚ ਹੀ ਗਾਲਣਾ ਜਿਹੜਾ ਸੁਪਰ ਸੀਡਰ ਨਾਲ ਜਾਂ ਕਿਵੇਂ, ਤਾਂ ਉਹ ਤੇ ਵਧੀਆ ਕੰਮ ਕਰਦਾ, 4 ਸਪੀਡ ਹੋ 4 ਸਪੀਡ ਹੋ ਜਾਂਦਾ।
ਹਾਂਜੀ ਹਾਂਜੀ, ਬਹੁਤ ਵਧੀਆ, 4 ਸਪੀਡ, ਕਿਉਂਕਿ
ਤੇ ਇੱਕ ਇੱਧਰ ਦਿੱਤਾ ਹੋਇਆ ਇਹਦੇ ਆ ਕੀ, ਇਹ PTO clutch ਦਿੱਤਾ।
ਇਹ PTO clutch, ਇਹ ਵੱਖ ਦਿੱਤਾ ਹੋਇਆ ਹੱਥ, ਜਿਹਨੂੰ ਆਪਾਂ ਹੈਂਡ ਕਲੱਚ ਕਹਿੰਦੇ ਹੱਥ 'ਚ, ਇਸ ਤਰ੍ਹਾਂ ਹੀ ਅੱਡ ਹੈ,
ਠੀਕ ਆ। ਹੂੰ ਹੂੰ ਠੀਕ ਆ।
ਉੱਪਰ ਆ ਗਿਆ ਇਹ।
ਇੱਕ ਇਹਦੇ ਨਾਲ ਦਾ ਸੇਮ ਹੀ ਮਾਡਲ ਆਪਣੇ ਕੋਲੇ ਉਧਰ ਵੀ ਖੜਾ ਹਨਾ, 6055 GPI ਸੁਪਰ ਮੈਕਸ ਆ।
ਉਹ ਸੁਪਰ ਮੈਕਸ ਹੈ ਬਾਈ,
ਉਹਦੇ ਚ ਇਹਦੇ ਚ ਕੀ ਡਿਫਰੈਂਸ ਆ? ਇੱਕ ਇਹਦੇ ਆ ਦਿੱਤਾ ਹੋਇਆ T20 20।
ਤੇ 20 ਗੇਅਰ ਬਸ ਉਹੀ ਹੋ ਗਿਆ ਨਾ, ਉਹ 'ਚ 20 ਬਣ ਜਾਣਗੇ ਸਪੀਡਾਂ ਹਾਈ।
ਅੱਛਾ, ਸਪੀਡਾਂ ਨੇ ਜਿਹੜੀਆਂ ਉਹ 20 ਬਣ ਜਾਂਦੀਆਂ ਨੇ।
ਹਾਂ, ਸਪੀਡਾਂ, ਹਾਂ, ਜਿਹੜਾ ਜਿਵੇਂ ਮੰਨ ਲਓ ਇਹ ਤਾਂ ਹਾਈ ਲੋ ਹੋ ਗਿਆ, ਉਹ ਝੋਟਾ ਗੇਅਰ ਹੋ ਗਿਆ ਜਿਹੜਾ, ਦੋ ਸਪੀਡ ਉਹਦੀਆਂ ਬਣਦੀਆਂ ਨੇ।
ਠੀਕ ਆ ਜੀ।
ਹਾਂ, ਹੁਣ ਜਿਵੇਂ ਤੁਹਾਨੂੰ ਇਹਦੇ ਆਵਾਜ਼ ਦਾ ਹੀ ਫਰਕ ਹੈ, ਸਾਇਲੈਂਟ ਟਰੈਕਟਰ ਹੈ ਜਮਾਂ ਇਹ।
ਠੀਕ ਆ ਬਾਈ, ਇਹ ਵਾਲਾ।
ਇਹ ਚਾਬੀ ਪਈ ਹੋ, ਤੁਸੀਂ ਦੇਖ ਲਓ।
ਤੇ ਇਹਦੇ ਚ ਕੋਈ ਟਰਬੋ ਦਾ ਤੇ ਉਹਦਾ ਹੀ ਫਰਕ ਹੈਗਾ ਗਾ ਜੀ?
ਨਹੀਂ, ਟਰਬੋ ਨਹੀਂ ਹੈ ਇਹ 'ਚ,
ਚਾਬੀ ਮੇਰੇ ਖਿਆਲ ਵਿੱਚ ਹੈ ਨਹੀਂ ਗੀ, ਲੈ ਕੇ ਆਓ।
ਚਾਬੀ ਵੀ ਨਹੀਂ ਭਲਿਆ ਉਹਨੇ।
ਟਰਬੋ ਨਹੀਂ ਹੈ ਇਹ।
ਹਾਂ, ਇਹਨਾਂ ਦਾ ਬੰਪਰ ਹੈ 90 ਕਿਲੋ ਦਾ।
ਠੀਕ ਆ।
LED ਲਾਈਟਾਂ ਵਗੈਰਾ ਸਭ ਕੁਝ।
ਕੰਪਨੀ ਫਿਟਿੰਗ ਹੀ ਮਿਲ ਜਾਂਦੀ ਹੈ।
ਕੰਪਨੀ ਫਿਟਿੰਗ ਹੈ ਸਭ ਕੁਝ। ਕਰੰਟ ਸਿਸਟਮ ਆ ਗਿਆ ਜਿਹੜਾ ਆਪਾਂ ਕਹਿੰਦੇ ਵੀ ਉਹ ਨਾਰਮਲ ਆ ਗਿਆ।
ਇਹ CRD ਚ ਜਿਵੇਂ ਕਹਿੰਦੇ ਨੇ ਉਹ ਆ ਗਿਆ ਹਨਾ, ਇਹ CRD ਚ ਆ ਗਿਆ।
ਹਾਂ, CRD ਆ ਗਿਆ ਜੀ, ਕਰੰਟ ਸਿਸਟਮ ਸਾਰਾ।
ਇਹਦੀ ਆਵਾਜ਼ ਦੋਸਤੋ ਤੁਹਾਨੂੰ ਚੈੱਕ ਕਰਵਾਉਣੇ ਆ ਟਰੈਕਟਰ ਦੀ ਆਪਾਂ, ਤੇ ਬਾਈ ਹੋਰੇ ਉਹ ਟਰੈਕਟਰ ਦੀ ਜਾਣਕਾਰੀ ਦਿੰਦੇ ਨੇ। ਹੁਣ ਜਿਹੜਾ EPI ਆ ਗਿਆ ਬਾਈ, ਉਹਦੇ ਨਾਲੋਂ ਕੀ ਇਹਦਾ ਜਿਹੜਾ ਡਿਫਰੈਂਸ ਆ CRD?
ਜਿਹੜਾ ਇਹ ਆ ਵੀਰੇ, ਇਹ ਆ ਗਿਆ ਸੁਪਰ ਮੈਕਸ।
ਠੀਕ ਆ।
ਜਿਹੜਾ ਇਹਦਾ ਹੈਗਾ ਇਹ 55 HP ਹੈ, ਮੰਨ ਲਓ ਉਹ 60 HP ਹੋਊਗਾ, ਇਹ 55 HP ਹੋਊਗਾ।
ਉਹ 60 HP, ਇਹ 55।
ਬਾਕੀ ਇਹ 4 ਸਿਲੰਡਰ ਆ ਗਿਆ, ਉਹ CRT ਆ ਗਿਆ ਦੇਖੋ।
ਠੀਕ ਆ। ਬਾਕੀ ਇਹ ਜਿਹੜਾ ਤੇ ਇਹਦੀ ਜਿਹੜੀ ਉਹਦੀ ਲਿਖੀ ਹੋਈ ਸੀ ਸੇਮ ਹੀ ਚੀਜ਼ ਇਹਦੇ ਵੀ ਲਿਖੀ ਹੋਈ ਨਾ, T20 ਗੇਅਰ ਸੇਮ ਹੀ ਆ।
ਹਾਂ, ਨਹੀਂ ਗੇਅਰ same ਹੀ ਨੇ, ਬਸ ਸਪੀਡ ਦਾ ਫਰਕ ਹੈ ਇਹਦਾ।
ਠੀਕ ਆ। ਇਹ ਕਲਾਸਿਕ ਪ੍ਰੋ ਆ ਗਿਆ ਜਿਵੇਂ ਦਿੱਤਾ ਹੋਇਆ ਇਹਦਾ ਮਾਡਲ।
ਹਾਂ, ਟਾਇਰ ਸੇਮ ਹੀ ਹੈ ਦੋਨਾਂ ਦੇ, 16 ਟਾਇਰ ਨੇ, 750 ਦੇ ਮੂਹਰਲੇ ਨੇ, ਟਾਇਰ ਬਿਲਕੁਲ ਸੇਮ ਨੇ।
ਠੀਕ ਆ ਜੀ। ਤੇ ਬਾਕੀ ਕਾਮਯਾਬ ਤਾਂ ਇਹ ਵੀ ਪੂਰਾ ਹੋਊ ਬਾਈ, ਜਿਵੇਂ ਉਹ ਤੇ ਵਰਤਣਾ ਆਪਾਂ ਨੇ ਆਹ ਪਰਾਲੀ ਵਾਲੇ ਤੇ ਆਪਾਂ ਕਹਿੰਦੇ ਆ ਉਹ ਵਾਹਣ ਦੇ ਵਿੱਚ ਸੁਪਰ ਸੀਡਰ ਵਗੈਰਾ ਤੇ ਉਹ ਚੀਜ਼ ਤੇ ਵਧੀਆ ਪ੍ਰੋਪਰ ਵਰਕ ਕਰਦਾ।
ਹਾਂ, ਕਾਮਯਾਬ ਵੀਰੇ ਜਿਹੜੇ ਹਾਂਜੀ ਹਾਂਜੀ ਨਹੀਂ ਬਹੁਤ ਵਧੀਆ ਚੱਲਦਾ ਵੀਰੇ, ਪਰ ਪਤਾ ਕੀ ਚੱਕਰ ਹੈ, ਵਿੱਚ ਆਪਣੇ ਕੁਝ ਜ਼ਿਮੀਂਦਾਰ ਲੋਕ ਕਹਿੰਦੇ ਨੇ ਵੀ ਆਪਾਂ CRT ਲੈਣਾ ਨਹੀਂ, ਡਰਦੇ ਥੋੜ੍ਹਾ ਉਹ ਚੀਜ਼ ਤੋਂ, ਤਾਂ ਕਰਕੇ ਉਹਨਾਂ ਵਾਸਤੇ ਇਹ ਹੈ।
CRT ਲੈਣਾ ਹੂੰ ਉਹਦੀ ਕੀਮਤ ਇਹਦੀ ਕੀਮਤ ਡਿਫਰੈਂਸ ਹੋਊਗਾ ਬਾਕੀ ਕੋਈ ਹੁੰਦਾ ਥੋੜਾ ਬਹੁਤਾ ਹਨਾ ਜਿੰਨਾ ਵੀ ਹੈ।
ਹਾਂ, ਬਸ ਇਹ 50,000 ਦਾ ਫਰਕ ਹੈ, ਬਾਕੀ ਕਾਮਯਾਬ ਦੋਨੇ ਹੀ ਨੇ।
ਤੇ ਆਪਾਂ ਆਵਾਜ਼ ਦੋਸਤੋ ਤੁਹਾਨੂੰ ਉਹ ਟਰੈਕਟਰ ਦੀ ਵੀ ਚੈੱਕ ਕਰਵਾਉਣਾ ਤੇ ਇਹਦੀ ਵੀ ਕਰਵਾਉਣਾ ਆਵਾਜ਼ ਜਿਹੜੀ।
ਕਾਕੇ ਫੜ ਚਾਬੀ ਨੇ ਟਰੈਕਟਰ ਦੀ।
ਤੇ ਬਾਕੀ ਇਹਦੇ ਵਿੱਚ ਹੋਰ ਉਹਦੇ ਨਾਲੋਂ ਬਈ ਕੀ ਡਿਫਰੈਂਸ ਆ, ਜਿਵੇਂ ਟੈਂਕ ਟੌਂਕ ਦਾ
ਦੂਜਾ ਇਹਦੇ ਮੈਟ ਹੈ ਨਹੀਂ, ਤੀਜਾ ਇਹਦੇ ਹੀਟ ਗਾਰਡ ਹੈ ਨਹੀਂਗੇ।
ਹੀਟ ਗਾਰਡ ਹੈ ਨਹੀਂ।
ਤਾਂ ਬੈਠੋ ਪਤਾ ਲੱਗ ਸਟਾਰਟ ਕਰਕੇ। ਇਹਦੀ ਆਵਾਜ਼ ਦੇਖੋ ਦੂਜੀ ਆ ਗਈ, ਥੋੜਾ ਆਵਾਜ਼ ਜ਼ਿਆਦਾ ਹੈ ਨਾ, ਉਹ ਸਾਇਲੈਂਟ ਹੈ ਜਮਾ।
ਠੀਕ ਹੈ ਜੀ, ਉਹ ਬਿਲਕੁਲ ਸਹੀ ਹੈ। ਇਹ ਜਿਹੜੀ ਹੈਗੀ ਆ ਫਾਰਮ ਟਰੈਕ 6055 EPI ਦੀ ਆਵਾਜ਼ ਆ ਜਿਹੜੀ ਤੁਹਾਨੂੰ ਚੈੱਕ ਕਰਵਾਈ ਆ ਸੁਪਰ ਮੈਕਸ ਦੀ।
ਹਾਂ, ਸੁਪਰ ਮੈਕਸ ਦੀ। ਹਾਂ,
ਤੇ ਜਿਹੜਾ ਆਪਣਾ ECRT ਆ ਗਿਆ ਉਹਦੀ ਆਵਾਜ਼ ਚੈੱਕ ਕਰਵਾਓ।
ਉਹ ਵੀ ਪਾਵਰ ਮੈਕਸ ਹੈ, ਦਿਖਾ ਲਓ। ਉਹ ਚਲਾਈ ਹੈ, ਫਿਰ ਬੰਦ ਕਰ।
ਉਹ ਸੁਪਰ ਮੈਕਸ ਆ ਗਿਆ, ਪਾਵਰ ਮੈਕਸ ਆ ਗਿਆ ਜੀ ਹਨਾ, ਇਹ ਪਾਵਰ ਮੈਕਸ ਆ।
ਇਹ ਪਾਵਰ ਮੈਕਸ CRT ਆ ਗਿਆ। ਇਹ ਸਾਇਲੈਂਟ ਟਰੈਕਟਰ ਹੈ। ਕਰੀ ਕਾਕੇ ਸਟਾਰਟ ਕਰੀ।
ਠੀਕ ਹੈ ਜੀ।
ਇਹ ਹੈਗੀ ਫਾਰਮ ਟਰੈਕ ਪਾਵਰ ਮੈਕਸ ਦੀ ਆਵਾਜ਼ ਹੈ ਜਿਹੜੀ।
ਜਮਾ ਸਾਇਲੈਂਟ ਟਰੈਕਟਰ, ਜਿਵੇਂ ਜੌਂਡੀਅਰ ਆ ਗਿਆ ਮੰਨ ਲਓ, ਇਹਨੂੰ 60 HP ਤੇ CRT ਜਮਾ ਇਸ ਤਰ੍ਹਾਂ ਕਰ ਦਿੱਤਾ।
ਠੀਕ ਹੈ ਜੀ।
ਇਹ ਕਾਪੀ ਤੇ 60 HP ਹੋਊਗਾ।
ਕਾਪੀ ਤੇ ਵੀ 60 HP ਆ।
ਹਾਂ, ਮੂਡ ਚੇਂਜ ਹੋਈ ਜਾਂਦਾ, ਨਾਰਮਲ, ਇਕੋ, ਇੱਕ ਬੂਸਟ।
ਬਾਕੀ ਇਹਦੇ ਮੂਡ ਆ ਜਿਹੜੇ ਚੇਂਜ ਹੋਈ ਜਾਂਦੇ ਨੇ ਹਨਾ ਜੀ। ਤਾਂ 50, 55 ਜਾਂ 60 HP ਤੇ ਚਲਾਉਣਾ ਉਹ ਮਤਲਬ ਕਿ ਹਾਂ
ਸਭ ਤੋਂ ਵਧੀਆ। ਹਾਂ, ਬਸ ਜੇ ਕਸਟਮਰ ਨੇ ਵੀ ਮੰਨ ਲਾ ਵੈਸੇ ਰੱਖਣਾ ਤਾਂ 55 HP ਕਰਨੇ, 50 ਕਰ ਲਓ।
ਜਿਵੇਂ ਨਾਰਮਲ ਤੋਰੇ ਚ ਵਰਤਣਾ ਖੇਤ ਆਉਣ ਜਾਣ ਨੂੰ।
ਹਾਂ, ਨਾਰਮਲ ਤੋਰੇ 'ਚ ਹੀ ਕਰ ਲਓ,
ਠੀਕ ਹੈ ਜੀ, ਕਰਵਾ ਦਿਓ ਬੰਦ ਜੀ।
ਕਰ ਦੇਣਾ। ਇਹ ਕਰੰਟ ਸਿਸਟਮ ਆ ਗਿਆ।
ਤੇ ਲਿਫਟ ਕਪੈਸਿਟੀ ਸੇਮ ਹੈ ਬਾਈ ਦੋਨਾਂ ਦੀ?
ਲਿਫਟ ਕਪੈਸਿਟੀ ਸੇਮ ਆ ਵੀਰੇ, 25-2500 ਦੋਨਾਂ ਦੀ।
ਲਿਫਟ ਕਪੈਸਿਟੀ ਸੇ। ਸੋ ਦੋਸਤੋ, ਹੁਣੇ ਹੁਣੇ ਆਪਾਂ ਨੇ ਜਿਹੜਾ ਫਾਰਮ ਟਰੈਕ ਪਾਵਰ ਮੈਕਸ ਤੇ ਸੁਪਰ ਮੈਕਸ ਦੋਨਾਂ ਦਾ ਜਿਹੜਾ ਕੰਪੈਰੀਜ਼ਨ ਬਾਈ ਵਰਗਿਆਂ ਨੇ ਦੱਸਿਆ ਆਪਾਂ ਨੂੰ। ਜੇਕਰ ਤੁਸੀਂ ਇਹ ਟਰੈਕਟਰ ਲੈਣਾਗਾ, ਇਹਨੂੰ ਪਰਚੇਜ ਕਰਨ ਵਾਸਤੇ ਤੁਸੀਂ ਵਿਜ਼ਿਟ ਕਰਨਾ ਜਿਹੜਾ Mansa farm track, Sidhu farm track ਜਿਹੜਾ ਏਜੰਸੀ ਉੱਤੇ ਵਿਜ਼ਿਟ ਕਰਕੇ ਜਿਹੜਾ ਟਰੈਕਟਰ ਖਰੀਦ ਸਕਦੇ ਹੋ। ਬਾਈ ਆਪਣੇ ਜਿਹੜੇ ਕੰਟੈਕਟ ਨੰਬਰ ਤੇ ਏਜੰਸੀ ਦੀ ਜਿਹੜੀ ਲੋਕੇਸ਼ਨ ਆ ਵੀਡੀਓ ਦੇ ਵਿੱਚ ਸ਼ੇਅਰ ਕਰ ਦਿੰਦੇ ਨੇ। ਬਾਈ ਆਪਣੀ ਲੋਕੇਸ਼ਨ?
ਲੋਕੇਸ਼ਨ ਵੀਰੇ ਅਮਰ ਹੋਟਲ ਦੇ ਨਾਲ ਆ, ਸਰਸਾ ਰੋਡ ਤੇ, ਸਬਜ਼ੀ ਮੰਡੀ ਜਮਾਂ ਸਾਹਮਣੇ ਆ ਗਿਆ ਆ, ਨਾਲ ਆਪਣੇ ਅਮਰ ਹੋਟਲ ਆ ਗਿਆ।
ਹਾਂਜੀ,
ਤੇ ਨੰਬਰ ਹੈਗਾ ਆਪਣਾ 9417700452।
ਠੀਕ ਹੈ ਜੀ। ਤੇ ਬਾਕੀ ਜੇਕਰ ਤੁਸੀਂ ਟਰੈਕਟਰ ਖਰੀਦਣਾਗਾ ਤਾਂ ਬਾਈ ਹੋਰਾਂ ਨਾਲ ਕੰਟੈਕਟ ਨੰਬਰ ਤੇ ਕੰਟੈਕਟ ਕਰਕੇ ਮਾਨਸਾ ਇਹਨਾਂ ਦੀ ਏਜੰਸੀ ਦੇ ਵਿੱਚ ਵਿਜ਼ਿਟ ਕਰਕੇ ਟਰੈਕਟਰ ਖਰੀਦ ਸਕਦੇ ਹੋ। ਸੋ ਬਹੁਤ ਵਧੀਆ ਲੱਗਿਆ ਬਾਈ ਹੋਰਾਂ ਨਾਲ ਗੱਲਬਾਤ ਕਰਕੇ। ਓਕੇ ਵੀਰੇ, thank you ਜੀ।
ਠੀਕ ਹੈ ਵੀਰ ਜੀ।